ਦਿਸਦਾ ਨਹੀਂ ਪਰ ਪਹਿਨਿਆ ਹੈ, ਹਰ ਨਾਰੀ ਦਾ ਗਹਿਣਾ ਹੈ।
ਦਿਸਿਆ ਨਹੀਂ ਪਰ ਪਹਿਨਿਆ ਹੈ, ਹਰ ਨਾਰੀ ਦਾ ਗਹਿਣਾ ਹੈ। ਇਹੋ ਜਿਹਾ ਗਹਿਣਾ ਜਿਹੜਾ ਕਿਸੇ ਨੇ ਪਾਇਆ ਨਹੀਂ ਹੈ, ਪਰ ਉਹ ਕਿਸੇ ਨੇ ਇਹ ਦਿਖਿਆ ਨਹੀਂ ਹੈ, ਮਤਲਬ ਪਾਇਆ ਬਹੁਤਿਆਂ ਨੇ।
ਕਿਸੇ ਨੇ ਦੇਖਿਆ ਨਹੀਂ। ਬਟ ਪਾਇਆ ਹੋਇਆ। ਬਤਾਈਏ।
ਸਮਝ ਨਹੀਂ ਆਈ ਕਹਾਣੀ ਕਿ ਤੁਸੀਂ ਕਹਿ ਰਹੇ ਹੋ ਕਿ ਦਿਸਦਾ ਨਹੀਂ, ਮਤਲਬ ਦਿਖਾਈ ਨਹੀਂ ਦਿੰਦਾ, ਬਟ ਪਾਇਆ ਹੋਇਆ ਹੈ।
ਪਾਇਆ ਹੋਇਆ।
ਔਰ ਹਰ ਨਾਰੀ ਦਾ ਗਹਿਣਾ।
ਹਰ ਨਾਰੀ ਦਾ ਗਹਿਣਾ।
ਕੱਲੀ ਨਾਰੀ ਦਾ ਹੀ ਕਿਉਂ?
ਜ਼ਰੂਰੀ ਨਹੀਂ ਹੁੰਦਾ ਹੈਗਾ।
ਮੁੰਡਿਆਂ ਦਾ ਕਿਉਂ ਨਹੀਂ ਹੈ?
ਵੀ ਕੱਲੀ ਨਾਰੀ ਦਾ ਹੀ ਹੋਵੇ ਤਾਂ ਜਸਟ ਇੱਕ ਮਤਲਬ ਕਿ ਲਾਈਨਿੰਗ ਬਣਾਈ ਗਈ ਹੈਗੀ, ਮੁੰਡਿਆਂ ਦਾ ਵੀ ਹੁੰਦਾ ਹੈਗਾ।
ਇਹਦਾ ਮੇਰਾ ਹਿਸਾਬ ਨਾਲ ਜਵਾਬ ਆਉਂਦਾ ਹੈ ਸ਼ਰਮ ਲਿਹਾਜ਼।
ਕਿਵੇਂ ਜੀ?
ਸ਼ਰਮ, ਕਿ ਬੰਦਾ ਕਹਿੰਦੇ ਨਾ ਕਿ ਬੰਦਾ ਬੜਾ ਸ਼ਰਮੀਲਾ ਹੈ।
ਸ਼ਰਮੀਲਾ ਟਾਈਪ।
ਸ਼ਰਮੀਲਾ ਟਾਈਪ ਦਾ, ਹਨਾ? ਤੋ ਇਹ ਇਕੱਲਾ ਨਾਰੀ ਦੇ, ਮੁੰਡੇ ਵੀ ਸ਼ਰਮੀਲੇ ਹੁੰਦੇ ਨੇ ਬਥੇਰੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ
ਕੁੜੀਆਂ ਅੱਜਕੱਲ੍ਹ ਜ਼ਿਆਦਾ ਚੁਲਬੁਲੀਆਂ ਹੁੰਦੀਆਂ ਨੇ, ਮੁੰਡੇ ਮੇਰੇ ਵਰਗੇ ਬਹੁਤ ਸ਼ਰਮੀਲੇ ਜਿਹੇ ਹੁੰਦੇ ਨੇ।
ਜ਼ਿਆਦਾ ਹੀ ਸ਼ਰਮੀਲੇ ਨੇ, ਦਿਖਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹਾਂਜੀ।
ਤਾਂ ਫਾਈਨਲ ਜਵਾਬ ਕੀ ਹੈ ਇਹਦਾ?
ਸ਼ਰਮੀਲੀ, ਸ਼ਰਮੀਲਾ।
ਸ਼ਰਮੀਲੀ, ਸ਼ਰਮੀਲੀ।
ਸ਼ਰਮੀਲੀ, ਸ਼ਰਮੀਲੀ।
ਸ਼ਰਮ।
ਸ਼ਰਮ, ਸ਼ਰਮ, ਉਹੀ ਸ਼ਰਮ, ਸ਼ਰਮੀਲੀ।
ਹਾਂਜੀ, ਬਿਲਕੁਲ ਸਹੀ। कुत्ते फरवरी के बजाय जनवरी में ज़्यादा क्यों भौंकते हैं?
ਕਿਉਂਕਿ ਕੁੱਤਿਆਂ ਨੂੰ ਜਨਵਰੀ 'ਚ ਠੰਡ ਜ਼ਿਆਦਾ ਲੱਗਦੀ ਹੈ।
ਫਰਵਰੀ 'ਚ ਕੀ ਹੁੰਦੀ ਨਹੀਂ ਫਰਵਰੀ?
ਘੱਟ ਜਾਂਦੀ ਹੈ ਨਾ, ਤਾਂ ਕਰਕੇ।
ਮਾਰਚ ਤੱਕ ਠੰਡ ਰਹਿੰਦੀ ਹੈ ਬਾਈ।
ਨਹੀਂ, ਘੱਟ ਹੁੰਦੀ ਹੈ, ਜਨਵਰੀ ਦੀ ਠੰਡ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਜ਼ਿਆਦਾ ਭੌਂਕਦੇ ਨੇ। ਠੰਡ ਲੱਗ ਜਾਂਦੀ ਹੈ, ਕਹਿੰਦੇ ਉਹ।
ਕੀ ਜਵਾਬ ਆ? ਪੱਕਾ ਪੱਕਾ ਦੱਸੋ ਇੱਕ ਵਾਰ।
ਠੰਡ ਜ਼ਿਆਦਾ ਹੁੰਦੀ ਹੈ।
ਜਲਦੀ ਜਲਦੀ, ਠੰਡ ਹੁੰਦੀ ਆ, ਠੰਡਾ ਜਵਾਬ।
ਖੜ ਜਾ। ਕੁੱਤੇ।
ਕੁੱਤੇ ਫਰਵਰੀ ਦੀ ਬਜਾਏ ਜਨਵਰੀ ਵਿੱਚ ਜ਼ਿਆਦਾ ਕਿਉਂ ਭੌਂਕਦੇ ਨੇ?
ਹਾਂ, ਕੁੱਤੇ ਤੋਂ ਮੈਨੂੰ ਯਾਦ ਆਇਆ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਤੁਹਾਨੂੰ ਪਤਾ ਹੈ, ਪਹਿਲੇ ਫਿਲਮਾਂ ਦੇ ਨਾਮ ਹੁੰਦੇ ਸੀਗੇ, ਕੀ ਹੁੰਦੇ ਸੀਗੇ? ਜੱਟ ਦਾ ਗੰਡਾਸਾ, ਬਦਲਾ ਜੱਟੀ ਦਾ, ਹਨਾ, ਇਹ ਉਹ ਵਗੈਰਾ।
ਖੜਕਵੇਂ ਇਹ ਨਾਮ।
ਖੜਕਵੇਂ ਨਾਮ ਹੁੰਦੇ। ਹੁਣ ਪਤਾ ਨਾਮ ਕਿੱਦਾਂ ਦੇ ਆ ਰਹੇ ਨੇ? ਕੁੱਤੇ।
ਰਸਮਲਾਈ, ਲੱਡੂ, ਉਹ ਕਿਹੜੀ ਸੀ ਇੱਕ? ਲੌਂਗ ਇਲਾਇਚੀ 1, ਲੌਂਗ ਇਲਾਇਚੀ 2।
ਲੌਂਗ ਇਲਾਇਚੀ। ਹੋਰ ਇੱਕ ਹੋਰ ਵੀ ਆਈ ਸੀ, ਛੋਲੇ ਭਟੂਰੇ।
ਹਾਂ, ਛੋਲੇ ਭਟੂਰੇ, ਚਾਹ ਪੱਤੀ ਵੀ ਆ ਜੂਗੀ ਇੱਕ ਅੱਧੀ।
ਚਾਹ ਪੱਤੀ ਵੀ ਆ ਜੂਗੀ, ਚੀਨੀ ਤਾਂ ਹੈ ਹੀ ਹੈ।
ਹਾਂ।
ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਹਾਂ, ਫਿਲਮਾਂ ਦੇ ਨਾਮ ਹੁਣ ਕਿੱਦਾਂ ਦੇ ਆਉਣ ਲੱਗ ਪਏ ਹੈ।
ਚਲੋ ਛੱਡੋ, ਆਪਣੇ ਕੁਐਸਚਨ ਵੱਲ ਆਓ।
ਹਾਂਜੀ, ਮੈਂ ਕਿੱਥੇ ਸੀਗਾ? ਆਹ, ਕੁੱਤੇ ਵਾਲਾ।
ਕੁੱਤਿਆਂ ਕੋਲ ਪਹੁੰਚੇ ਸੀਗੇ, ਉਹਨਾਂ ਰੋਟੀ ਪਾਣ ਲੱਗੇ ਸੀਗੇ, ਪਰ ਮੁੜ ਕੇ ਆ ਗਏ।
ਓਕੇ, ਕੁੱਤੇ ਜਿਹੜੇ ਨੇ ਉਹ ਜਨਵਰੀ ਦੀ ਬਜਾਏ ਫਰਵਰੀ 'ਚ ਘੱਟ ਭੌਂਕਦੇ ਨੇ, ਜਨਵਰੀ ਜ਼ਿਆਦਾ ਭੌਂਕਦੇ ਨੇ।
ਫਰਵਰੀ ਦੀ ਬਜਾਏ ਜਨਵਰੀ 'ਚ ਵੱਧ ਕਿਉਂ ਭੌਂਕਦੇ ਨੇ?
ਦੇਖੋ, ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਉਹਨਾਂ ਨੂੰ ਠੰਡ ਲੱਗਦੀ ਹੈ, ਦੂਜਾ ਇਹ ਵੀ ਜਨਵਰੀ 'ਚ 31 ਦਿਨ ਹੁੰਦਾ ਹੈ ਤੇ ਫਰਵਰੀ 'ਚ 28 ਦਿਨ ਹੁੰਦੇ ਨੇ।
ਬਿਲਕੁਲ।
ਸਹੀ?
ਸਹੀ ਹੈ।
ਕਿਆ ਬਾਤ ਹੈ, ਮੰਗਲ ਸਿੰਘ ਛਾ ਗਿਆ। 28 ਦਿਨ ਹੁੰਦੇ ਨੇ, ਫਰਵਰੀ 'ਚ ਘੱਟ ਹੀ ਭੌਂਕਣਗੇ। ਬਾਕੀ ਠੰਡ ਜ਼ਿਆਦਾ ਲੱਗਦੀ ਹੈ ਸਰਦੀ 'ਚ, ਜਨਵਰੀ 'ਚ ਇਸ ਕਰਕੇ ਜ਼ਿਆਦਾ ਭੌਂਕਦੇ ਨੇ।
ਨਹੀਂ, ਠੰਡ ਵਾਲਾ ਨਹੀਂ ਹੈਗਾ, ਬਟ ਆਹ ਜਿਹੜਾ ਦਿਨਾਂ ਵਾਲਾ ਗਾ, ਇਹ ਸਹੀ ਹੈਗਾ।
ਚਲੋ ਮੰਨ ਲੈਂਦੇ ਹਾਂ ਭਾਈ, ਠੀਕ ਹੈ ਜੀ। ਸੋ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਆਉਂਦਾ, ਦੱਸ ਸਕਦੇ ਹੋ ਕਮੈਂਟ ਰਾਹੀਂ। ਨੇਹਾ ਦੇ ਡੈਡੀ ਜੀ ਟਰੱਕ ਲੈ ਕੇ ਗਏ ਦਿੱਲੀ।
ਟਰੱਕ ਦੀ ਜਿਹੜੀ ਐਵਰੇਜ ਹੈ ਉਹ 4 ਕਿਲੋਮੀਟਰ ਹੈ।
ਜੀ।
ਮਤਲਬ ਕਿ 1 ਲੀਟਰ ਤੇ ਉਹ 4 ਕਿਲੋਮੀਟਰ ਚੱਲਦਾ ਹੈ।
ਹਾਂਜੀ।
ਤੇ ਇਹਦੇ ਡੈਡੀ ਜੀ 250 ਕਿਲੋਮੀਟਰ ਗਏ ਨੇ।
ਜੀ।
ਜਿਹੜਾ ਡੀਜ਼ਲ ਦਾ ਰੇਟ ਹੈ ਉਹ 85 ਰੁਪਏ 50 ਪੈਸੇ ਹੈ, 85 ਰੁਪੀਸ 50 ਪੈਸਾ।
ਜੀ।
ਤੁਸੀਂ ਇਹ ਦੱਸਣਾ ਹੈ ਕਿ ਇਹਨਾਂ ਨੂੰ ਸੰਗਰੂਰ ਤੋਂ ਲੈ ਕੇ ਦਿੱਲੀ ਤੱਕ, ਜੋ ਕਿ 250 ਕਿਲੋਮੀਟਰ ਦੂਰੀ ਬਣਦੀ ਹੈ, ਇਹਨਾਂ ਦਾ ਕਿੰਨਾ ਖਰਚਾ ਆਇਆ ਡੀਜ਼ਲ ਦਾ?
ਜੀ, ਡੀਜ਼ਲ ਦਾ ਖਰਚਾ ਜਿਹੜਾ ਤੁਸੀਂ ਉਹ ਕਮੈਂਟ ਕਰਕੇ ਦੱਸਣਾਗਾ।
ਮੈਂ ਤੁਹਾਨੂੰ ਦੇਖੋ ਹਿੰਟ ਦੇਤਾ ਕਿ 250 ਕਿਲੋਮੀਟਰ ਦੂਰ ਗਏ ਨੇ, 4 ਕਿਲੋਮੀਟਰ ਦੀ ਐਵਰੇਜ ਹੈ, ਯਾਨੀ ਕਿ 1 ਲੀਟਰ ਤੇ 4 ਕਿਲੋਮੀਟਰ ਚੱਲਦਾ ਇਹਨਾਂ ਦਾ ਟਰੱਕ।
ਜੀ।
ਠੀਕ ਹੈ ਨਾ ਜੀ? ਤੇ ਜਿਹੜਾ ਡੀਜ਼ਲ ਦਾ ਰੇਟ ਹੈ ਨਾ ਜੀ, ਉਹ 85 ਰੁਪਏ 50 ਪੈਸੇ ਹੈ। ਤੁਸੀਂ ਇਹ ਦੱਸਣਾ ਹੈ ਕਿ ਦਿੱਲੀ ਤੱਕ ਦਾ ਸਫ਼ਰ ਜਿਹੜਾ ਹੈ ਕਿੰਨੇ ਪੈਸੇ ਦੇ ਵਿੱਚ ਤੈਅ ਹੋਇਆ, ਕਿੰਨੇ ਪੈਸੇ ਦਾ ਡੀਜ਼ਲ ਜਿਹੜਾ ਹੈ ਪਿਆ।
ਜਿਹੜੇ ਟਰੱਕ ਵਗੈਰਾ ਜਾਂ ਗੱਡੀ ਗੁੱਡੀ ਚਲਾਉਂਦੇ ਨੇ, ਉਹ ਤਾਂ ਮਿੰਟੋ ਮਿੰਟ ਜਵਾਬ ਦੇ ਦੇਣਗੇ, ਕਿਉਂਕਿ ਉਹਨਾਂ ਦਾ ਡੇਲੀ ਦਾ ਕੰਮ ਆ।
ਡੇਲੀ ਦਾ ਕੰਮ ਹੈ। ਸੋ ਕਮੈਂਟ ਰਾਹੀਂ ਜਵਾਬ ਜ਼ਰੂਰ ਦਿਓ। ਜਿਹੜੇ ਸਹੀ ਜਵਾਬ ਦੇਣਗੇ ਸਭ ਤੋਂ ਪਹਿਲਾਂ, ਉਹਨਾਂ ਦਾ ਨਾਮ ਅਸੀਂ ਆਪਣੀ ਅਗਲੀ ਵੀਡੀਓ ਵਿੱਚ ਮੈਂਸ਼ਨ ਕਰਾਂਗੇ।
ਜੀ।
ਠੀਕ ਹੈ ਨਾ ਜੀ? ਔਰ ਜਵਾਬ ਦੇ ਨਾਲ ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ।